ਮਿੱਠੀ ਨਹੀਂ, ਦੂਜੀ ਲੂਣੀ।
ਕਹਿੰਦਾ ਤੂੰ ਬੜਾ ਨੀ ਕੈਪ ਚੜਾਇਆ ਅਰਕ ਤੇ, ਤੈਨੂੰ ਕੀ ਹੋ ਗਿਆ?
ਆਹ ਮੋਢਾ ਆ ਯਾਰ ਥੋੜਾ।
ਕੁੰਡਾ ਵੱਡਾ ਆ ਗਿਆ ਥੋੜਾ ਜਿਹਾ।
ਸਤਿ ਸ੍ਰੀ ਅਕਾਲ।
ਅਰਕ ਵੱਡੀ ਹੋ ਗਈ ਆ।
ਨਹੀਂ, ਅਰਕ ਨਹੀਂ ਵੱਡੀ ਹੋ ਗਈ ਆ ਨਾ, ਮੋਢਾ ਤੇਲ ਜਿਹਾ ਲਾ ਗਿਆ।
ਕੌਣ ਕੌਣ ਆਇਆ?
ਸਾਰੇ ਆਏ, ਸ਼ੇਰੇ ਹੋਣੀ ਗਏ, ਸ਼ੇਰਾ।
ਔਰ ਸ਼ੇਰਾ ਫੋਨ ਕਰਦੇ ਰਨਿੰਗ ਲਾਉਣੀ ਆ, ਮੈਂ ਕਿਹਾ ਆ ਜਾ।
ਅੱਜ ਗਰਾਊਂਡ ਲਾਈ।
ਗਰਾਊਂਡ ਲਾਈਏ ਕਰੀ, ਗਰਾਊਂਡ ਬਣਾਉਣੀ ਜੇ ਤਾਂ ਯਾਰ, ਕੀ ਕਰੀਏ ਹੁਣ
ਤੁਸੀਂ ਉਸਤਾਦ ਵਗਾਓ ਨਾ, ਗਰਾਊਂਡ ਉਦਾਂ ਕਿੰਨੇ ਵਾਹੁਣੀ ਇੱਥੇ?
ਤੈਨੂੰ ਕਹੀਏ, ਜੋਬਨ ਨੂੰ ਕਿਹਾ ਹੈਗਾ, ਟਰੈਕਟਰ ਲੈ ਆ।
ਜੋਬਨ ਹੁਣ ਕੀ ਕਰੇ, ਨਹੀਂ ਲੈ ਗਿਆ ਟਰੈਕਟਰ ਤੇ, ਹੁਣ ਪੂਰੀ ਗਰਾਊਂਡ ਸਹੀ ਆ।
ਚੱਲ ਗਿਆ ਰਨਿੰਗ ਲਾਉਣ। ਤੁਸੀਂ ਕਿੱਥੇ ਚਲੇ ਜਾਣਾ? ਇੱਕ ਪੁੱਲ ਲਾ ਕੇ ਫਿਰ ਮਿੰਟੋ ਮਿੰਟ ਮੁੜੋ, ਲਾਈਏ। ਕੱਲੀ ਗਰਾਊਂਡ ਹੀ ਲਾਉਣੇ ਆ ਜਾਓ। ਕੱਲ ਕੀ ਲਾਇਆ?
ਕੱਲ ਮੈਂ 20 ਸਪ੍ਰਿੰਟਾਂ ਲਾਉਣੀਆਂ ਜੀ।
ਕੱਲ ਵਿੱਚ ਡੰਡ ਲਵਾਏ ਵੱਡੇ ਦੇ ਨਾਲ।
ਵਾਹਵਾ ਖਿੱਚ ਕੇ ਰੱਖਿਆ ਕੰਮ। ਨਹੀਂ, ਫੇਰ ਤੇ ਠੀਕ ਆ। ਚਲੋ ਕੋਈ ਨਹੀਂ, ਲਾਉਣੇ ਗਰਾਊਂਡ, ਹੋ ਜਾਓ ਰੈਡੀ। ਬਸ ਇੰਨੀ ਚਾਲ ਚੱਲਦੀ। ਉੱਥੋਂ ਦੇ ਆ ਰਿਹਾ ਜੋ ਨਾ ਤੂੰ। ਸ਼ਾਬਾਸ਼, ਸ਼ਾਬਾਸ਼, ਮੈਂ ਕਿਹਾ ਤਗੜਾ ਹੀ। ਪ੍ਰੈਸ਼ਰ ਹੀ ਬੜੀ ਆ ਜਾਂਦੀ ਹੈ, ਤਾਂਹੀਓ ਤੇ ਮਰਾਉਂਦਾ ਮੈਂ ਕਿਤੇ ਕੰਮ ਕਰਦਾ। ਚੱਲ, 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 ਨਾਲ ਮਿਲੋ ਯਾਰ। ਗਗਨ, ਤੇਰੇ ਤੋਂ ਉੱਠਿਆ ਹੀ ਨਹੀਂ ਜਾਂਦਿਆ, ਤੂੰ ਕੀ ਲਾਉਂਦਿਆ? ਓ ਵੇਖੋ ਕਿੱਥੇ ਪਹੁੰਚ ਗਏ ਤਿੰਨੇ ਜਾਣੇ। ਨਾਲ ਰਹੋ ਹਾਂ, ਥੋੜਾ ਫਰਕ ਰੱਖੋ, ਤੁਸੀਂ ਤੇ ਗੈਪ ਜ਼ਿਆਦਾ ਪਾਤਾ ਓਏ। ਚੱਲ, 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 ਚੱਲ। ਚੱਲ ਓਏ, ਤੈਨੂੰ ਮਾਮਾ ਕਦੋਂ ਦੀ ਆਵਾਜ਼ ਦਿੱਤੀ ਐ ਵੀ ਤੇਰੇ ਨਾਲ ਦੌੜ ਲਾ ਕੇ ਆਏ ਤੇ ਤੂੰ ਬਿਲਕੁਲ ਆਉਂਦੇ ਆ ਬਿਮਾਰ। ਜਿੱਦਾਂ ਉਹ ਲਾਉਂਦੇ ਉੱਧਰ ਵੇਖ। ਸਟਾਰਟ ਕਰੋ, ਸਟਾਰਟ। ਖਲੋਣਾ ਨਹੀਂ ਆ। ਉੱਧਰੋਂ ਮੈਂ ਛੱਡ ਦੇਣਾ ਬਾਅਦ ਚ ਤੁਹਾਨੂੰ। ਚਲੋ। ਲੋਗੇ ਜੀ। ਚੱਲ, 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 ਚੱਲ। ਚੱਲਦੇ ਰਹੋ, ਚੱਲਦੇ, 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 ਚੱਲਦੇ। ਆਕਾਸ਼ ਦਾ ਬੜਾ ਫਾਇਦਾ ਭਾਈ
ਸਾਹਿਬ। ਮਾਰਦਾ ਜੇ ਸਹੀ ਹੋ ਗਿਆ।
ਚੱਲ, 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 ਚੱਲ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ। ਭੱਜਣਾ ਸਾਲਿਆ, ਬਿਮਾਰਾਂ ਨੂੰ ਡਿੱਗਦਾ ਏ। ਬਿਮਾਰ ਆ? ਹਾਂ। ਚੱਲ, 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 ਚੱਲ। ਉਹਦੇ ਵੱਲ ਵੇਖ ਜੋਬਨ ਕਿੱਦਾਂ ਜਾਂਦਾ ਸਾਹਮਣੇ ਅੱਗੇ। ਠੀਕ ਆ? ਝੰਡ ਵੀ ਸਹੀ ਲਾਉਂਦਾ ਆ ਨਿੱਕਾ ਵੀ।
ਚੱਲ ਚੱਲ ਲੰਮਿਆ ਚੱਲ। ਸਹੀ ਆ।
ਆ ਫੇਰ ਪੀੜੇ ਨਾਲ ਲੱਗ
ਲੱਗ ਗਿਆ।
ਸਹੀ ਗੱਲ, ਸੱਚੀ ਗੱਲ।
ਕੱਲ ਆਇਆ ਜੋ ਬਣਾਏ। ਸਪੀਡ ਵਧਾ ਦੇ, ਹਾਂ। ਮਿੰਟੋ ਮਿੰਟ ਮਾਰ, ਮਿੰਟੋ ਮਿੰਟ ਜਾ, ਵੱਧ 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 ਮਾਰ, ਜਗ੍ਹਾ ਨਹੀਂ ਕਵਰ ਕਰਨੀ। ਹਾਂ, ਮਿੰਟੋ ਮਿੰਟ ਉੱਠ ਕੇ ਉੱਥੇ ਹੀ। ਹਾਂ, ਚਾਰ ਕਦਮ ਉੱਠਣੇ ਜੇ, ਚਾਰ। ਇੱਕ, ਦੋ, ਤਿੰਨ, ਹਾਂ, ਚਾਰ। ਚੌਥੇ ਦੇ ਥੱਲੇ, ਚੌਥੇ ਦੇ ਥੱਲੇ, ਚੌਥੇ ਦੇ ਥੱਲੇ। ਤੈਨੂੰ ਛਾਲਾਂ ਮਾਰਨ ਨੂੰ ਨਹੀਂ ਆਖਿਆ, ਤੈਨੂੰ ਕਦਮ ਪੁੱਟਣ ਨੂੰ ਆਖਿਆ ਹੈ। ਹਾਂ, ਸਪੀਡ ਬਣੂਗੀ ਮਾਮਾ, ਛਾਲਾਂ ਮਾਰੀ ਜਾਣਾ, ਜਾਫੀ ਆ। ਚੱਲ ਚੱਲ ਚੱਲ। ਸਹੀ ਆ, ਸਹੀ ਆ, ਸਹੀ ਆ। ਲੱਗ ਗਿਆ। ਜ਼ੋਰ ਲਾ ਜਾ ਪੁੱਤ, ਤੈਨੂੰ ਪਤਾ ਹੀ ਆ। ਚੱਲ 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 ਲੰਮਿਆ ਚੱਲ। ਸ਼ੁਰੂ, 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 ਸਟਾਰਟ ਕਰ, ਸਟਾਰਟ, ਸਟਾਰਟ, ਸਟਾਰਟ। ਤਰੀਕੇ ਨਾਲ ਤੁਰੇ ਜਾ, ਲਾਈਨ ਵਾਈਜ਼ ਮੁੰਡੇ। ਚੱਲ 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 ਮਨਪ੍ਰੀਤ, ਚੱਲ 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 ਜੋਬਣਾ। ਚੱਲ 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 ਚੱਲ
ਪਿੱਛੇ ਆ ਜਾ,
ਪਿੱਛੇ ਆ ਜਾ। ਚੱਲ ਚੱਲ ਚੱਲ, ਹਾਂ।
ਚੱਲ ਚੱਲ ਮੰਮੂਗਾ।
ਸਪੀਡ ਰੱਖ।
ਓਏ ਗਾੜਦਾ ਈ।
ਚੱਲ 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 ਚੱਲ। ਹੁਣ ਹੀ ਤਾਂ ਤੂੰ ਤੁਰਿਆ। ਬੈਠ ਨਹੀਂ ਮਾਰਦਾ ਡਬਲ, ਬਿਮਾਰ ਆ। ਬਹਿ ਥੱਲੇ ਬਹਿ ਹੁਣ। ਹਾਂ ਹਾਂ, ਇਸ ਤਰ੍ਹਾਂ। ਚੱਲ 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 ਚੱਲ। ਚੱਲ ਚੱਲ। ਚੱਲ ਇੱਧਰ। ਇਹ ਆਪੇ ਸੈੱਟ ਹੋ ਜਾਣਾ। ਸਪੀਡ ਵਧਾ। ਹਾਂ, ਚੱਲ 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 ਚੱਲ, ਤੁਰਿਆ ਤੁਰਿਆ ਤੁਰਿਆ। ਇਹਨੂੰ ਲੰਮਾ ਲੰਮੇ ਨੂੰ ਮਗਰ ਰੱਖੀ। ਚੱਲ ਜੋਬਣਾ ਚੱਲ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਸ਼ਾਬਾਸ਼, ਸ਼ਾਬਾਸ਼, ਤਗੜੇ ਜੇ ਪੁੱਤ। ਏਏ।
ਅੱਗੇ ਹੋ, ਅੱਗੇ ਹੋ, ਅੱਗੇ ਹੋ, ਅੱਗੇ। ਇਹਨਾਂ ਨੂੰ ਖਲੋਣ ਨਹੀਂ ਦੇਣਾ ਤੂੰ। ਸਟਾਰਟ ਕਰ ਦੇ, ਆਪੇ ਆਉਣਗੇ ਤੇਰੇ ਮਗਰ। ਆਹ ਡੰਡਾ ਲਿਆਊਗਾ, ਤੂੰ ਸਟਾਰਟ ਕਰ, ਤੂੰ ਆਪਣੀ ਐਕਸਰਸਾਈਜ਼ ਸ਼ੁਰੂ ਰੱਖ।
ਹਾਂ, ਅੱਗੇ ਆਏ ਨੇ।
ਨਾ ਕਿ ਚੱਲ ਚੱਲ ਚੱਲ, ਤੂੰ ਚੱਲ, ਖਲੋਣ ਨਹੀਂ ਦੇਣਾ ਇਹਨਾਂ ਨੂੰ। ਹਾਂ ਹਾਂ, ਚੱਲ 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 ਚੱਲ, ਤੁਰਿਆ ਤੁਰਿਆ ਤੁਰਿਆ, ਖਲੋਣ ਦਾ ਤੇ ਨਾਂ ਹੀ ਨਹੀਂ ਹੈਗਾ ਤੇ। ਛੋਟਾ ਰੱਖ ਸਟੈਪ। ਹਾਂ, ਵੱਧ ਹੀ ਵੱਧ ਵੱਧ। ਚੱਲ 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 ਚੱਲ। ਨਾਲ ਮਿਲੋ, ਨਾਲ ਮਿਲੋ ਰੇ, ਫੇਰ ਸ਼ੁਰੂ ਕਰੀਏ ਰੇ। ਖਲੋ ਜਾ, ਇਹਨਾਂ ਨੂੰ ਆ ਲੈਂਦੇ ਰੇ, ਗੈਪ ਹੀ ਬੜਾ ਰੇ।
ਹੁਣ ਦੱਸਾਂ ਕਿਹੜੀ ਲਾਉਣੀ?
ਹੁਣ ਪਤਾ ਕਿਹੜੀ ਲਾਉਣੀ ਆ? ਇਹ ਜੋਬ ਨਾ ਇੱਧਰ ਵੇਖ, ਤੈਨੂੰ ਮੈਂ ਦੱਸਣ ਲੱਗਾ ਈ। ਜਾਣਾ ਜਿੱਥੇ ਉਹ ਕੈਮਰਾ ਨਾ, ਉੱਥੋਂ ਤੱਕ ਹੀ ਇਹ 'ਚ ਜ਼ੋਰ ਲੱਗਣਾ ਵਾ, ਵੱਧ ਨਹੀਂ ਲਾਉਣੀ ਤੇ ਇਹ ਲੱਗਣੀ ਵੀ ਨਹੀਂ। ਪਤਾ ਕੀ ਕਰਨਾ? ਇੱਧਰ ਵੇਖ, ਇੱਧਰ ਇੱਧਰ ਬੈਠ ਮਾਰ, ਇੱਧਰ ਮਾਰ, ਪੂਰਾ ਥੱਲੇ ਜਾਣਾ ਹਨਾ। ਪਰਾਂ ਆ, ਮੇਰਾ ਗੋਡਾ ਦੁਖਦਾ ਤਾਂ ਠੀਕ ਆ।
ਤਿੰਨ ਇੱਧਰ ਮਾਰਨੇ।
ਤਿੰਨ ਇੱਧਰ ਲਾਉਣੀਆਂ, ਤਿੰਨ ਉੱਧਰ ਲਾਉਣੀਆਂ। ਜਦੋਂ ਤੀਸਰੀ ਉੱਧਰ ਚੱਲ ਗਏ ਨਾ, ਫਟਾਫਟ ਨਾਲ ਹੀ ਡੰਡ ਮਾਰ ਦੇਣਾ, ਠੀਕ ਆ? ਅੱਗੋਂ ਫੇਰ ਸ਼ੁਰੂ ਕਰ ਦੇਣੀ ਏਦਾਂ ਏਦਾਂ, ਠੀਕ ਆ? ਹਾਂ,
ਡੰਡ ਵਾਲੀ ਇੱਕ ਵੱਧ ਲਾ ਲਈਏ ਡੰਡ ਉਦੋਂ।
ਉਹ ਨਾ ਨਾ ਨਾ, ਮਾਰਨਾ ਨਾ ਡੰਡ, ਖਲੋਇਆ ਡੰਡ ਨੂੰ। ਚੱਲ, ਹਾਂ ਹਾਂ, ਇੱਧਰ ਚੱਲ, ਜੰਪ ਨਾ ਨਾ।
ਉਹ
ਹਾਂ, ਸਹੀ ਆ।
ਜੰਪ ਨਹੀਂ।
ਹੁਣ ਕਿੱਦਾਂ
ਇੱਧਰ ਆ।
ਇਹਨੇ ਲਾਉਂਦੇ ਲਾਉਂਦੇ ਸਹੀ ਆ, ਸਹੀ ਤੁਰਿਆ ਚੱਲ, ਤੂੰ ਤੁਰਿਆ ਚੱਲ। ਹਾਂ, ਏਦਾਂ ਪਰਾਂ ਚੱਲ। ਹਾਂ, ਏਦਾਂ ਤੂੰ ਉਹਦੇ ਮਗਰ ਰਹਿ, ਮਗਰ ਰਹਿ ਪੁੱਤ, ਏਦਾਂ। ਹਾਂ, ਉਹਦੇ ਬਰਾਬਰ ਨਾ ਹੋ। ਸਹੀ ਆ, ਸਹੀ ਆ, ਸਹੀ ਆ। ਚੱਲ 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 ਚੱਲ। ਹਾਂ, ਏਦਾਂ ਤੁਰਿਆ ਤੁਰਿਆ, ਲੰਮਿਆ ਥੱਲੇ ਜਾਣਾ ਸੀ ਪੂਰਾ, ਬੈਠ ਥੱਲੇ ਤੱਕ।
ਤੈਨੂੰ ਨਹੀਂ ਪਤਾ ਲੱਗਣ ਦਿਆ।
ਹਾਂ, ਏਦਾਂ ਪਤਾ ਤੇ ਤੈਨੂੰ ਸਾਰਾ। ਚੱਲ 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 ਚੱਲ, ਤੇਜ਼ ਲਾਓ, ਤੇਜ਼, ਜ਼ੋਰ ਲੱਗਦਾ ਵਾ ਇਹਦੇ 'ਚ, ਮੈਨੂੰ ਪਤਾ ਵਾ। ਛਾਲ ਭਾਵੇਂ ਨਾ ਮਾਰ, ਠੀਕ ਆ।
ਜਿਹੜਾ ਬੰਦਾ ਮਿਸ ਕਰੂਗਾ ਉਹਦਾ ਨੁਕਸਾਨ ਹੀ ਆ। ਆਪਾਂ ਲਾਉਣ ਦੇ ਆ, ਜਿਹੜੀਆਂ ਐਕਸਰਸਾਈਜ਼ਾਂ ਆਪਾਂ ਲਾਉਣ ਦੇ ਪੁੱਤ, ਇਹਦਾ ਕਿੰਨਾ ਫਾਇਦਾ ਆਪਾਂ ਨੂੰ। ਲੰਮਿਆ ਤੇ ਇੱਥੇ ਜਦ ਤੱਕ ਤੂੰ ਆਇਆ ਨਾ, ਉਹਨਾਂ ਤੱਕ ਤੈਨੂੰ ਛੱਡਣਾ ਨਹੀਂ, ਠੀਕ ਆ? ਥੱਲੇ ਬਹਿ, ਬਿਮਾਰ ਆ, ਥੱਲੇ ਨਹੀਂ ਆਂਦਾ ਤੂੰ, ਪਤਾ ਨਹੀਂ ਕੀ ਹੋਇਆ ਤੈਨੂੰ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਜਿੱਥੋਂ ਤੱਕ ਜੋਬਨ ਲਾਉਂਦਾ ਲਾਓ ਉਹਦੇ ਨਾਲ। ਚਲੋ ਚਲੋ ਚਲੋ, ਜੋਬਨਾ ਖਿੱਚ ਕੇ ਰੱਖ, ਜਿੱਥੋਂ ਤੱਕ ਲੱਗਦੇ ਲਾ।
ਵਾਪਸ ਲਈਏ।
ਆਹ ਵਾਪਸ ਚੱਲਦੇ, ਦੂਜਾ ਚੱਕਰ ਸ਼ੁਰੂ ਕਰਦੇ। ਅੱਗੇ ਆ ਜਾ ਤੂੰ, ਅੱਗੇ ਆ ਜਾ। ਚਲੋ ਓਏ ਉਧਰ ਬਰਾਬਰ ਮਿਲੋ ਉਹਦੇ ਨਾਲ। ਚੰਦ ਜਿੱਦਾਂ ਵੇਖ, ਮੇਰੀ ਗੱਲ ਸੁਣ,
ਇਹ ਟੱਪ ਕੇ ਸਾਰਾ ਗਾਂਹ ਆ ਜਾਂਦਾ, ਤਿੰਨ ਸਟੈਪ ਲਿਆ ਕਰ ਉਹਨੂੰ।
ਇਹ ਛਾਲ ਬੜੀ ਮਾਰਦਾ, ਉੱਥੋਂ ਨਾਲ ਹੀ ਕੀਤਾ, ਨਾਲ ਹੀ ਉੱਥੋਂ ਬੈਠ ਦੇ ਨਾਲ ਹੀ।
ਤੂੰ ਜਿੱਦਾਂ ਉਧਰ ਪਿੱਛੇ ਜਾ, ਇੱਧਰ ਵੇਖ।
ਆ ਦਸ ਪਾਟਾ।
ਜਦੋਂ ਨਾ ਕੋਈ ਚੀਜ਼ ਆਪਾਂ ਮੈਂ ਦੱਸਦਾ ਨਾ, ਤੁਹਾਡਾ ਮਾਈਂਡ ਜਿਹੜਾ ਸ਼ਾਰਪ ਮਾਈਂਡ ਹੈ ਨਾ, ਇਸੇ ਚੀਜ਼ ਤੋਂ ਪੜਿਆ ਜਾਂਦਾ ਹੈ। ਜਿਹੜੀ ਆਪਾਂ ਰੇਡ ਪਾਉਣੀ, ਜੱਫਾ ਲਾਉਣਾ ਵਾ, ਉਹ ਤਾਂ ਬੜੀ ਦਿਮਾਗ ਦੀ ਗੱਲ ਆ। ਸਿਰਫ ਤੁਹਾਨੂੰ ਇੱਕ ਐਕਸਰਸਾਈਜ਼ ਦੱਸਣ ਦਿਆਂ ਵਾਂ, ਸਿਰਫ ਜੋਬਨ ਪੜ੍ਹਨ ਦਿਆ। ਇੱਕ ਉਹ ਲੰਮਾ ਤੇ ਉਹ ਨਿੱਕਾ, ਠੀਕ ਆ? ਜਾਂ ਮਨਪ੍ਰੀਤ ਲਾਉਂਦੇ ਆ, ਉਹ ਵੀ ਲਾਉਂਦੇ ਆ। ਤੁਸੀਂ ਦੋ ਤਿੰਨ ਜਣੇ ਗਲਤ ਲਾਉਂਦੇ ਜੇ। ਪਹਿਲਾਂ ਵੇਖ ਇਹਨੂੰ ਕੀ ਦੱਸਿਆ ਮੈਂ, ਲਾ ਕੇ ਵਿਖਾ। ਹਾਂ ਠੀਕ ਆ, ਏਦਾਂ ਤੁਰਿਆ ਆਓ।
ਚੱਲ ਤੂੰ ਮੇਰੇ ਗਾੜੀ ਲੱਗ, ਤੂੰ ਕਿਵੇਂ ਠੀਕ ਆ?
ਚੱਲ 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 ਚੱਲ
ਚੱਲ ਆ ਵੀ ਤੇਰੇ ਮਗਰ ਮਗਰ ਆਉਣ ਡਿਆ ਮੈਂ।
ਚੱਲ ਲੰਮਿਆ। ਹਾਂ, ਉਹ ਵੇਖ ਲੰਮਾ ਕਿੱਡੀ ਵਧੀਆ ਬੈਠ ਮਾਰਦਾ। ਇੰਨਾ ਮਾਮਾ ਥੱਲੇ ਜਾ, ਸੇਮ ਹੀ ਕਰਦੇ ਆ। ਤੇਰਾ ਕਿਤੇ ਜ਼ਿਆਦਾ ਤਾਂ ਨਹੀਂ ਉਹਦੇ ਤੋਂ। ਉਹ ਬਹਿ ਇੱਧਰ ਵੇਖ ਕਿੰਨਾ ਬਹਿਣ ਦਿਆ, ਲੱਤਾਂ ਵੀ ਸੇਮ ਹੀ ਤੇਰੀਆਂ ਤੇਰੀਆਂ। ਚੱਲ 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 ਚੱਲ, ਸ਼ਾਬਾ ਸ਼ਾਬਾ ਸ਼ਾਬਾ। ਲੰਮੇ ਜੋਬਨ ਤਗੜਾ ਹੀ, ਨਿੱਕਿਆ ਤੂੰ ਵੀ ਤਗੜਾ ਹੀ। ਖਿੱਚ ਕੇ ਖਿੱਚ ਕੇ ਖਿੱਚ ਕੇ ਚੰਦ, ਸਾਰੇ ਹੀ ਤਗੜੇ ਜੇ। ਚੱਲ ਚੱਲ ਚੱਲ, ਥੱਲੇ ਬਹਿ, ਪੂਰਾ ਥੱਲੇ ਬਹਿ ਮਾਮਾ। ਮੈਂ
ਇੰਨਾ ਬੈਠਾ ਜਾਣਾ
ਚੱਲ ਜਾ ਗਾਂਹ ਹੀ।
ਇੱਧਰ ਵੇਖ, ਥੱਲੇ ਬਹਿ, ਮੈਂ ਬਈ ਆਂਦਿਆਂ ਦੇ।
ਪੂਰਾ ਨਹੀਂ ਬੈਠਾ ਜਾਂਦਾ ਹਲੇ, ਪੂਰਾ ਨਹੀਂ ਬੈਠਾ ਜਾਂਦਾ।
ਹਾਂ ਕੋਈ ਨਹੀਂ, ਹੋ ਜਾਣਾ ਸਹੀ ਜਦੋਂ ਐਕਸਰਸਾਈਜ਼ ਏਦਾਂ ਹੀ ਪੁੱਤ ਹੋਣਾ ਸਹੀ। ਇਹਨੂੰ ਤੂੰ ਛੱਡੇਗਾ ਢਿੱਲਾ ਰੇ। ਲਾਇਆ ਨਾ ਤੀਜੇ ਚੱਕਰ, ਮੋੜ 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 ਮੋੜ, ਤੀਜੇ ਚੱਕਰ ਖਲੋਣ ਨਾ ਦੇ, ਖਲੋਣਾ ਨਹੀਂ, ਮੋੜ ਕੇ ਆਪਣਾ ਮੋੜ। ਚਲੋ ਚੱਲ, ਡੰਡਾ ਹੁਣ ਮੈਂ ਗੱਲਾ ਤੋੜ ਲਿਆ ਈ।
ਬਾਹਰ ਲਾਈ ਹੁਣ
ਜਿਹੜੀ ਲੱਗਦੀ ਡੰਡ ਮਾਰ, ਡੰਡ ਮਾਰ ਤੇ ਚਟਕੀ ਆਊਗੀ ਮਾਮਾ, ਫੇਰ ਹੀ ਰੇਡਰ ਫੜੇਗਾ ਤੂੰ ਤਾਂ ਢਿੱਲਾ ਹੀ ਬਣਾ ਦੇ।
ਤੇਰਾ ਹਜੇ ਪਹਿਲਾਂ ਨੀ ਲੱਗਾ।
ਚੰਦ ਬਰਾਬਰ ਹੋ ਉਹਨਾਂ ਦੇ ਨਾਲ।
ਮੇਰੇ ਮੋਟਾ ਹੋਣਾ।
ਇੱਥੋਂ ਨੇ ਤੂੰ ਪੜਿਆ ਜਾਣਾ ਰੇ।
ਓਏ ਹੋਏ, ਲੌਂਗ ਪੱਟਾਂ ਦੀਆਂ ਦਿਆ ਈ।
ਚੱਲ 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 ਚੱਲ, ਤੂੰ ਇਕੱਲੇ ਬੈਠਕਾਂ ਮਾਰਦਾ, ਉਹਦੇ ਨਾਲ ਮੋਢਾ ਦੁਖੀ ਜਾਂਦਾ ਤੇਰਾ, ਉਹਦੇ ਨਾਲ ਡੰਡ ਮਾਰਦਾ ਆ।
ਨਹੀਂ, ਉਹ ਡਾਂਡਰੀ ਨਹੀਂ, ਉਹ ਡਾਂਡਰੀ ਨੂੰ ਮਾਰਨ ਦੇ।
ਨਾ ਮਾਰ ਡੰਡ, ਬੈਠਕਾਂ ਦੇ ਬਰਾਬਰ ਲਾ ਇਹਨਾਂ ਦੇ। ਡੰਡ ਮਾਰ ਜੋਬਨਾ, ਡੰਡ ਮਾਰ ਨਾਲ ਪੁੱਤ, ਡੰਡ ਨਹੀਂ ਮਿਸ ਕਰਨਾ।
ਸ਼ਾਬਾਸ਼ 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 ਸ਼ਾਬਾਸ਼। ਨਾਲ ਮੇਲ, ਨਾਲ ਮੇਲ, ਨਾਲ ਮੇਲ।
ਹੋ ਗਿਆ ਓਏ।
ਲੰਮਿਆ ਚੱਲ ਤੂੰ ਓਏ। ਹਾਂ,
ਮਹਾ ਗਾੜੀ ਜਾਣ ਕੇ ਨਾ
ਡੰਡ ਵੀ ਮਾਰਨਾ ਪੁੱਤ, ਡੰਡ ਵੀ ਮਾਰ।
ਅੰਗ ਠੇਕੇ ਆਵਾਂ ਤੇ ਜਾ।
ਨਹੀਂ ਨਹੀਂ, ਨਹੀਂ ਨਹੀਂ, ਮਾਰ ਡੰਡ, ਡੰਡ ਮਾਰ ਪੁੱਤ, ਡੰਡ ਮਾਰ, ਡੰਡ ਡੰਡ। ਹਾਂ ਹਾਂ, ਦੋਹਰਾ ਪੰਪ ਕਰਦਾ ਈ ਇਹ। ਉਧਰ ਦੋਹਰਾ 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 ਲਾਉਂਦਾ ਇਹ, ਪਿੱਛੇ ਵੀ ਆਉਂਦਾ ਫੇਰ।
ਹਾਂ,
ਆਓ ਵੇ, ਚੱਲ
ਬਸ।
ਥੱਲੇ ਚੱਲ, ਥੱਲੇ ਚੱਲ, ਥੱਲੇ ਚੱਲ, ਚੱਲ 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 ਚੱਲ।
ਪੂਰਾ ਪੰਪ ਕਰਦਾ ਏ।
ਹਾਂ, ਚੱਲ ਚੱਲ ਚੱਲ।
ਲਾਈਏ ਗਰਾਊਂਡ।
ਆਹੋ, ਗਰਾਊਂਡ ਲਾਉਣੇ ਆ, ਲਾ ਲਓ ਹੋਰ ਦੋ ਸੈੱਟ ਲਾਓ। ਕੁਛ ਨਹੀਂ ਹੋਇਆ।
ਪਹਿਲੇ ਨਾ ਲਾ ਲਗੇ ਪਹਿਲੇ।
ਹੈਂ, ਪਹਿਲਿਆਂ ਦੇ ਆਓ ਹੁਣ ਜੋਬਣਾ, ਪਹਿਲਿਆਂ ਦੇ ਆਓ, ਪਹਿਲਿਆਂ ਦੇ।
ਓਏ ਉਹ ਨੀ ਕੋਈ ਚੱਕਰ ਪਿਆ
ਪਰ ਹੁਣ ਦੋ ਕਦਮ ਪੁੱਟ ਕੇ ਇੱਕ ਡੰਡ ਜੇ ਚੇਂਜ ਹੋ ਗਿਆ। ਅੱਗੇ ਆਪਾਂ ਚਾਰ ਪੁੱਟਣ ਦੇ ਹਨਾ, ਹੁਣ ਜਦੋਂ ਦੂਜੇ ਦੇ ਆਏ ਨਾਲ ਹੀ ਡੰਡ, ਇੱਕੋ ਕਦਮ ਪੁੱਟਣਾ, ਦੂਜੇ ਦੇ ਡੰਡ, ਠੀਕ ਆ? ਤੇ ਔਰ ਪਿੱਛੇ ਚੱਲ ਜਾਓ, ਮੋਟਰਸਾਈਕਲ ਤੋਂ ਸਟਾਰਟ ਕਰਦੇ ਜੋਬਣਾ, ਅੱਗੇ ਹੋ ਜਾ। ਆਉਣਾ ਇੱਥੋਂ ਤੱਕ ਹੀ ਆ ਜਿੱਥੇ ਮੈਂ ਖਲੋਤਾ ਵਾਂ, ਠੀਕ ਆ?
ਏਦਾਂ ਹੀ ਸਟਾਰਟ ਕਰ ਦੇਣੇ ਸੀ। ਬਸ ਦੋ ਸਟੈਪ ਹੀ ਆ।
ਹਾਂ,
ਸਿੱਧੀ ਨਾ ਚੱਲ।
ਦੂਜੇ ਦੇ ਡੰਡ ਆ। ਜਿੱਦਾਂ ਇੱਕ ਪੈਰ ਪੁੱਟਿਆ, ਦੂਜਾ ਪੁੱਟਣ ਲੱਗਾ, ਨਾਲ ਹੀ ਡੰਡ ਮਾਰ ਦੇਣਾ। ਹਾਂ, ਚੱਲ ਜੋਬਣਾ, ਚੱਲ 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 ਚੱਲ।
ਬਾਲ ਵਾਲੀ ਨਾ।
ਹਾਂ, ਆਵੇ ਏਦਾਂ ਤੁਰਿਆ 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 ਤੁਰਿਆ। ਸ਼ਾਬਾਸ਼ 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 ਸ਼ਾਬਾਸ਼, ਤਗੜੇ। ਓਏ,
ਵਾਵਾ ਦੂਰ ਜਾ ਲੈਂਦੋ, ਫੇਰ ਲੱਗ ਦਿਓ ਮਾਮੇ ਉਹ ਲੱਤਾਂ ਜਾਂ ਵੱਜ ਲੱਤਾਂ ਵੱਜਦੀਆਂ ਖਲੋ ਗਿਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਹਾਂ, ਨਹੀਂ, ਜਿਹੜੇ ਤੁਹਾਡੇ ਕੱਦ ਲੰਮੇ ਆ, ਤੁਸੀਂ ਗੈਪ ਪਾ ਕੇ ਲਾਓ। ਜੋਬਣਾ, ਲੈ ਜਾ ਅੱਗੇ ਤੱਕ ਇਹਨਾਂ ਨੂੰ ਖਿੱਚ ਕੇ। ਚੱਲ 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 ਲੰਮਿਆ, ਹੁਣ ਤੇ ਸਟਾਰਟ ਕਰ ਦੇ।
ਹੁਣ ਤੇ ਬੜੀ ਵਿੱਥ ਪੈ ਗਈ ਹੋਗਾ।
ਹੁਣ ਕਿਹਨੂੰ ਟਿਕਣ ਦਿਆ? ਹੁਣ ਤੇ ਮਾਮਾ ਗੈਪ ਹੀ ਬੜਾ ਪੈ ਗਿਆ। ਹਾਂ, ਇਹਦੇ ਨੱਚਣ ਲੱਗ ਕੇ ਪੈਰ ਉਤਰਾ ਨਾ, ਬੜਾ ਫਰਕ ਪਿਆ ਈ ਇਹਦਾ ਜੋ ਬੰਦੇ ਲੰਮੇ ਦੇ। ਚੱਲ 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 ਚੰਦ ਚੱਲ। ਤੂੰ ਮਾਮਾ ਛਾਲ ਛਾਲ ਮਾਰਨ ਨੂੰ ਨਹੀਂ ਕਿਹਾ। ਉੱਧਰ ਵੇਖ, ਅਗਲਾ ਬੰਦਾ ਕੀ ਕਰਨ ਦਿਆ, ਅੱਗੇ ਵਾਲੇ ਵੱਲ ਵੇਖ, ਉਹ ਕੀ ਲਾਉਣ ਦਿਆ।
ਦੁੱਧ ਦਹੀਂ ਕਰਦਾ
ਚੱਲ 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 ਚੱਲ।
ਕਰਦਾ।
ਪਾਣੀ ਨਹੀਂ ਲਾ ਕੇ।
ਪਾਣੀ ਉਹ ਮੋਟਰ ਚੱਲਣ ਡਈ ਆ, ਬੋਤਲ ਮੰਗਾ ਲਓ। ਆਹ ਸੈੱਟ ਲਾਓ ਤੇ ਮੁੜ ਕੇ ਗਰਾਊਂਡ ਲਾਉਣੇ ਆ। ਚੱਲ ਸਟਾਰਟ ਕਰ।
ਇਧਰੋਂ ਨੂੰ।
ਆਹੋ, ਇਧਰੋਂ।
ਉਹ ਦੂਜਾ ਲਵਾ ਦੋ।
ਕਿਹੜਾ? ਇਹ ਲਾ ਲਾ।
ਹਾਂਜੀ ਕੋ ਸਾਹਿਬ।
ਚੱਲ ਚੱਲ ਚੱਲ, ਸ਼ੁਰੂ ਕਰੋ ਜਿਹੜਾ ਉਹਨੇ ਕਰਤਾ ਸ਼ੁਰੂ। ਚੱਲ ਚੱਲ ਚੱਲ, ਫਰੰਟ ਰੂਲ, ਫਰੰਟ ਰੂਲ, ਸ਼ੁਰੂ ਸ਼ੁਰੂ ਸ਼ੁਰੂ, ਫਰੰਟ ਰੂਲ।
ਪਾ ਲਓ ਓਏ।
ਆ ਮੈਂ ਡੱਡੂ ਸਟੈਪ ਲਾਣਾ, ਮੇਰੇ ਮੋਢੇ ਪੀੜ ਨਿਕਲਦੀ, ਪੀੜ ਨਿਕਲਣ ਲੱਗ ਪਈ, ਮੈਂ ਡੱਡੂ ਸਟੈਪ ਲਾ।
ਹਾਂ, ਚੱਲ ਲਾ ਲਾ, ਤੇਰੇ ਮੋਢੇ 'ਚੋਂ ਪੀੜ ਹੁੰਦੀ ਹੈ। ਨੀ ਕੈਪ ਤੂੰ ਅਰਕ ਦੇ ਚੜਾਇਆ, ਦੁਖਦਾ ਤੇਰਾ ਮੋਢਾ ਹੀ। ਚੱਲ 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 ਚੱਲ
ਐਡੀ ਦੂਰ ਚੜ੍ਹਦੀ ਨਹੀਂ ਤੇ।
ਸਾਲਾ ਲੱਤ ਮੇਰੇ ਬੜਾ ਪੀੜ ਹੁੰਦਾ ਈ।
ਚੱਲ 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 ਚੱਲ। ਮਾਮਾ, ਉਹ ਜਿੱਦਾਂ ਲਾਉਣ ਦੇ ਉਹਨਾਂ ਵਾਂਗੂ ਲਾ। ਤੂੰ ਥੱਲੇ ਸਿਰ ਲਾਉਣਾ, ਸਿਰ ਤੇ ਲੱਗਣ ਨਹੀਂ ਦੇਣਾ ਥੱਲੇ, ਬਾਹਾਂ ਦੀ ਖੇਡ ਆ। ਹਾਂ, ਚੱਲ ਚੱਲ। ਕੋ ਸਾਹਿਬ, ਕੋ ਸਾਹਿਬ ਕੋ ਡੰਡਾ
ਦੂਜੇ ਲਾ ਲੈਣਾ ਜਿਹੜੇ ਪਹਿਲਾਂ ਲਵਾਏ ਜੇ, ਜਿਹੜੇ ਪਹਿਲਾਂ
ਕੋਸਾ ਜ਼ੋਰ ਦੀ ਮਾਰੋ, ਕਿਉਂ ਨਹੀਂ ਲਾਉਂਦਾ ਏ?
ਲਾ ਲਾ।
ਲਵਾਏ ਜੇ ਉਹ।
ਮੈਂ ਇਹੋ ਪਹਿਲੇ ਇਹੋ ਲਵਾਉਣੇ, ਇਹੋ ਲਵਾਉਣੇ, ਮੈਂ ਇਹੋ ਲਵਾਉਣੇ ਡੰਡ, ਇਹੋ ਲਵਾਉਣੇ, ਇਹੋ ਲਵਾਉਣੇ।
ਜਦੋਂ ਡੰਡ ਮਾਰਨਾ, ਜਦੋਂ ਡੰਡ ਮਾਰਨਾ ਮੁੜ ਕੇ ਗੋਡਾ ਪੀੜ ਹੁੰਦਾ ਜੀ।
ਠੀਕ ਆ। ਹਾਂ ਹਾਂ, ਕਿੱਦਾਂ ਹੁਣ ਕਿੱਦਾਂ ਲੱਗਾ?
ਆ ਕੋਸਾ ਚਲਾ ਮਾਰਦਾ ਨਾ।
ਮਾਰ ਡੰਡ, ਡੰਡ ਮਾਰ, ਡੰਡ ਮਾਰ, ਡੰਡ ਮਾਰ। ਤੂੰ ਉਦਾਂ ਮਗਰਾ ਆ। ਚੱਲ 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 ਚੱਲ।
ਪਿੰਡ ਬਾਅਦ ਜੱਫੇ ਪਾਉਣੇ ਵੀ ਗੇਮ ਲੱਗਣੀ।
ਮਾਮਾ, ਤੇਰਾ ਟਾਈਮ ਸਿਰ ਤੇ ਆਇਆ ਪਿਆ ਤੇਰਾ ਤੇ ਤੂੰ ਜਾਣ ਕੇ ਨਖਰੇ ਕਰਦਾ। ਚੱਲ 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 ਚੱਲ।
ਹਾਂਜੀ, ਹੈਗੀ ਉੱਥੇ ਬੋਤਲ ਭਰ ਲਈ।
ਪਾਣੀ।